ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ, YouTube ਤੇ, ਫੇਸਬੁੱਕ ਤੇ ਸ਼ੋਸ਼ੇ ਆਉਣੇ ਸ਼ੁਰੂ ਹੋ ਗਏ ਕਿ ਮੋਦੀ ਢਾਹ ਲਿਆ ਤੇ ਕਿਸਾਨਾਂ ਦੀ ਜਿੱਤ ਹੋਈ ਹੈ, ਐਮਐਸਪੀ ਅਸੀਂ ਮਨਾ ਕੇ ਰਹਾਂਗੇ। ਉਹ ਭਾਈ, ਤੁਹਾਨੂੰ ਟਾਈਮ ਦਿੱਤਾ ਚੌਦਾਂ ਫਰਵਰੀ ਮੀਟਿੰਗ ਹੋਊਗੀ। ਐਮਐਸਪੀ ਮਿਲੇ ਨਾ ਮਿਲੇ, ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ। ਜਿਹੜੇ ਬੰਦਾ ਧਰਨੇ ਤੇ ਬੈਠਾ ਸੀ ਮਰਨ ਵਰਤ, ਉਹਨੂੰ ਪੁੱਛੋ ਵੀ ਤੇਰੀ ਸਿਹਤ ਦਾ ਕੀ ਹਾਲ ਹੈ। ਇੱਕ ਜਾਨ ਨੂੰ ਕੀਲ ਕੇ ਬੈਠਾ ਵਿਅਕਤੀ ਹੈ, ਅੱਜ ਉਹਨੂੰ ਗਲੂਕੋਜ਼ ਦਿੱਤਾ ਗਿਆ ਉਹਦੀ ਬੋਡੀ ਦੇ ਵਿੱਚ। ਤੇ ਕੋਈ ਜੇ ਆਪਾਂ ਕਿਸੇ ਨੂੰ ਕਹਿ ਦਈਏ ਵੀ ਦੋ ਦਿਨ ਪਿਆਸਾ ਰਹਿ ਜਾ, ਪਿਆਸਾ ਭੁੱਖਾ ਰਹਿ ਜਾ, ਚਲੋ ਪਾਣੀ ਤਾਂ ਉਹ ਵੀ ਪੀਂਦੇ ਰਹੇ ਆ, ਤਾਂ ਦੋ ਘੰਟੇ ਨਹੀਂ ਬੰਦਾ ਰਹਿ ਸਕਦਾ। ਇਹੋ ਜਿਹੀਆਂ ਗੱਲਾਂ ਕਰਨੀਆਂ ਆਪਣੇ ਵਾਸਤੇ ਸੋਭਾ ਨਹੀਂ ਦਿੰਦੀਆਂ। ਜਦੋਂ ਕੋਈ ਮੰਗ ਮਨਜ਼ੂਰ ਹੋ ਜੇ ਜਾਂ ਮੰਨ ਲਏ, ਉਸ ਐਜੀਟੇਸ਼ਨ ਨੂੰ ਖਤਮ ਕਰ ਦੇਣਾ ਚਾਹੀਦਾ ਤੇ ਉਸ ਗੱਲ ਨੂੰ ਭੁੱਲ ਜਾਣਾ ਚਾਹੀਦਾ। ਹੁਣ ਸਰਕਾਰ ਮੂਹਰੇ ਕੀ ਚੀਜ਼ਾਂ ਇਹੋ ਜਿਹੀਆਂ? ਸਰਕਾਰ ਨੇ ਤਾਂ ਵੀਰੋ ਅੱਤਵਾਦ ਨੂੰ ਖਤਮ ਕਰਤਾ, ਹੋਰ ਅਨੇਕਾਂ ਕੰਮ ਸੀ ਜਿਹਨਾਂ ਦੇ ਨਾਮ ਨਿਸ਼ਾਨ ਮਿਟਾਤੇ, ਜੋ ਬਦਮਾਸ਼ ਕਹਾਉਂਦੇ ਸੀ ਉਹ ਧਰਤੀ 'ਚ ਵਾੜਤੇ। ਸਰਕਾਰਾਂ ਕੋਲੇ ਬਹੁਤ ਕੁਝ ਹੁੰਦਾ ਹੈ। ਆਪਾਂ ਸਿਰਫ ਆਪਣੀ ਮੰਗ ਤੱਕ ਸੀਮਤ ਰਹੀਏ। ਚਲੋ ਲੋਕਤੰਤਰ ਦੇਸ਼ ਹੈ, ਐਜੀਟੇਸ਼ਨ ਕਰਨ ਦਾ ਆਪਣਾ ਹੱਕ ਬਣਦਾ, ਪਰ ਅਸੀਂ ਇਸ ਮਾਧਿਅਮ ਰਾਹੀਂ ਕਹਿੰਦੇ ਆ ਕਿ ਇਹ ਐਮਐਸਪੀ ਤੁਹਾਨੂੰ ਨਾ ਚੌਦਾਂ ਫਰਵਰੀ ਨਾ ਅਠਾਈ ਫਰਵਰੀ ਨੂੰ ਮਿਲਣੀ ਨਹੀਂ, ਇਹ ਗਰੰਟਡ ਹੈ। ਆਪਾਂ ਹੁਣ ਜੋ ਸੋਸ਼ਲ ਮੀਡੀਆ ਤੇ ਜੋ ਮਰਜ਼ੀ ਕਹੀ ਚੱਲੀਏ, ਕਿਉਂਕਿ ਜੇ ਐਮਐਸਪੀ ਮਿਲਦੀ ਹੈ ਤਾਂ ਦੇਸ਼ ਦੀ ਇਕਨੋਮੀ ਡਿੱਗ ਪਊ, ਦੇਸ਼ ਬਰਬਾਦੀ ਦੇ ਰਾਹ ਪੈ ਜਾਣਾ। ਠੀਕ ਆ, ਕਈ ਬੰਦਿਆਂ ਨੂੰ ਹੁਣ ਜਿਹੜੇ ਬੰਦੇ ਨਹੀਂ ਪਤਾ ਦੂਰ ਤੱਕ ਨਹੀਂ ਸੋਚ ਰੱਖਦੇ, ਉਹ ਭਾਈ ਸਾਨੂੰ ਗਾਲਾਂ ਵੀ ਕੱਢਣਗੇ, ਇਹ ਤਾਂ ਜੀ ਬੀਜੇਪੀ ਦੇ ਬੰਦੇ ਐ, ਇਹ ਜੀ ਆਰਐਸਐਸ ਦੇ ਬੰਦੇ ਆ, ਬਥੇਰੇ ਵਿੱਚ ਲਿਖਦੇ ਆ ਕਮੈਂਟਾਂ ਦੇ। ਕਿਸੇ ਨੇ ਲਾ ਕੇ ਪਊਆ ਸ਼ਾਮ ਨੂੰ ਆਪਦੇ ਕਮੈਂਟ ਲਿਖ ਕੇ ਵਿਦਵਾਨ ਬਣਨਾ, ਇਹ ਕੋਈ ਚੰਗੀ ਸੋਚ ਨਹੀਂ ਹੁੰਦੀ। ਗੱਲ ਹੁੰਦੀ ਹੈ ਟੈਕਨੀਕਲ ਵੀ ਸਾਡੇ ਕੋਲੇ ਆਮਦਨ ਕੀ ਹੈ, ਆਮਦਨ ਦੇ ਸੋਰਸ ਕੀ ਹੈ, ਸਾਡਾ ਖਰਚਾ ਕੀ ਹੈ, ਸਾਡੇ ਕੋਲੇ ਜਿਹੜੀ ਹੈਗੀ ਹੈ ਕਮਾਈ ਦਾ ਸਾਧਨ ਕੀ ਹੈ। ਇਹਨਾਂ ਚੀਜ਼ਾਂ ਨੂੰ ਵਾਚ ਕੇ ਬੰਦਾ ਫੇਰ ਕਾਮਯਾਬ ਹੁੰਦਾ। ਜੋ ਬੰਦਾ ਹੁਣ ਦਿਹਾੜੀ ਤੇ ਜਾਂਦਾ, ਉਹਨੂੰ ਪਤਾ ਵੀ ਯਾਰ ਮੈਂ ਲੇਬਰ ਕਰਨੀ ਹੈ, ਪੰਜ ਸੌ ਰੁਪਏ ਦਿਹਾੜੀ ਹੈ ਤੇ ਪੰਦਰਾਂ ਹਜ਼ਾਰ ਰੁਪਈਆ ਮੇਰਾ ਮਹੀਨੇ ਦਾ, ਤੇ ਵਿੱਚ ਦੀ ਚਲੋ ਦੋ ਚਾਰ ਦਿਨ ਨਹੀਂ ਵੀ ਗਿਆ ਤਾਂ ਉਹਦਾ ਬਾਰਾਂ ਤੇਰਾਂ ਹਜ਼ਾਰ ਰੁਪਈਆ ਪੱਕਾ ਹੈ। ਉਹ ਚਾਰ ਹਜ਼ਾਰ ਨਾਲ ਉਹਦਾ ਘਰ ਚਲਾਉਂਦਾ, ਹਜ਼ਾਰ ਰੁਪਈਆ ਆਪਦੇ ਕੋਲੇ ਰੱਖਦਾ, ਪੰਜ ਸੱਤ ਹਜ਼ਾਰ ਰੁਪਈਆ ਉਹ ਸੇਵਿੰਗ 'ਚ ਪਾਉਂਦਾ, ਤਾਂ ਜੋ ਆਪਦੇ ਬਾਲ ਬੱਚੇ ਆਪਾਂ ਵਿਆਹ ਸਕੀਏ। ਉਹਦੀ ਸੋਚ ਹੈ, ਕਿਉਂਕਿ ਉਹਦਾ ਟਾਰਗੇਟ ਹੈ, ਉਹਨੂੰ ਪਤਾ ਹੈ ਵੀ ਮੇਰੀ ਆਹ ਦਿਹਾੜੀ ਹੈ, ਆਹ ਮੈਨੂੰ ਇਨਕਮ ਹੈ।
ਤੇ ਆਪਣੇ ਇੱਥੇ ਤਾਂ ਮਤਲਬ ਹਿਸਾਬ 'ਚ ਹੀ ਨਹੀਂ ਕੰਮ। ਜੇ ਵੀਹ ਕਿੱਲੇ ਆ, ਉਹਦੇ ਕੋਲ ਦਸ ਰਹਿ ਗਏ, ਦਸ ਵਾਲੇ ਕੋਲੇ ਪੰਜ ਰਹਿ ਗਏ, ਪੰਜ ਵਾਲੇ ਕੋਲੇ ਦੋ ਰਹਿ ਗਏ, ਦੋ ਵਾਲਾ ਜ਼ੀਰੋ ਆ, ਉਹ ਕਹੂਗਾ ਜੀ ਮੈਂ ਤਾਂ ਧੌਲੇ ਫੈਕਟਰੀ 'ਚ ਲੱਗਿਆ ਹੋਇਆ। ਹਨੇਰੇ ਜਾਂਦਾ, ਹਨੇਰੇ ਆਉਂਦਾ। ਤੇ ਪਹਿਲਾਂ ਪਹਿਲਾਂ ਵੱਡਾ ਝੰਡਾ ਪਾਇਆ ਹੁੰਦਾ ਸੀ, ਗੱਡੀ ਸਕਾਰਪੀਓ ਲਈ ਹੁੰਦੀ ਸੀ, ਆਗੂ ਖਵਾਉਂਦੇ ਸੀਗੇ। ਬਥੇਰੇ ਵੇਖੇ ਇੱਥੇ ਆ, ਬਠਿੰਡੇ ਜਾ ਵੜੋ, ਰਾਮਪੁਰੇ ਜਾ ਵੜੋ, ਮਾਨਸਾ ਜਾ ਵੜੋ, ਇੱਧਰ ਭੀਖੀ ਬੰਨੀ ਜਾ ਵੜੋ, ਬਥੇਰੇ ਮਿਲਣਗੇ ਤੁਹਾਨੂੰ। ਉਹਨਾਂ ਨੂੰ ਪੁੱਛ ਲਓ, ਵਿੱਚ ਸਬਜ਼ੀਆਂ ਵੇਚਣ ਲੱਗ ਗਏ ਹੁਣ। ਉਹ ਕਹਿੰਦੇ ਯਾਰ ਅਸੀਂ ਤਾਂ ਬਰਬਾਦ ਹੋ ਗਏ, ਸਾਨੂੰ ਤਾਂ ਬੜੇ ਸੁਪਨੇ ਦਿਖਾਏ ਗਏ। ਜਿਵੇਂ ਨੈਟਵਰਕ ਕੰਪਨੀਆਂ ਆਉਂਦੀਆਂ ਨਾ, ਉਹ ਬੜੇ ਬੜੇ ਸੁਪਨੇ ਦਿਖਾਉਂਦੀਆਂ ਵੀ ਇੰਨੇ ਲੱਖ ਕਮਾਓਗੇ ਤੁਸੀਂ ਘਰੇ ਬੈਠੇ, ਤੁਹਾਨੂੰ ਰਾਇਲਟੀ ਮਿਲੂਗੀ। ਇਹੀ ਇਹ ਜਥੇਬੰਦੀਆਂ ਦਿਖਾਉਂਦੀਆਂ। ਤੇ ਫਿਰ ਅੱਖਾਂ ਮੂਹਰੇ ਭੰਬੂ ਤਾਰੇ ਦਿਸਦੇ ਆ, ਸੁਪਨੇ ਤਾਂ ਕਿਹੜੇ ਆਉਣੇ ਆ ਵੀ ਯਾਰ ਦਿਹਾੜੀ ਤੇ ਜਾਈਏ। ਹੁਣ ਸਰਕਾਰ ਹੈ ਜਿਹੜੀ, ਇਹ ਕੋਈ ਵੀ ਸਰਕਾਰ ਹੈ, ਸੈਂਟਰ 'ਚ ਬੀਜੇਪੀ ਦੀ ਹੈ, ਚਾਹੇ ਕੱਲ੍ਹ ਨੂੰ ਕਾਂਗਰਸ ਦੀ ਆ ਜੇ, ਆਪ ਦੀ ਆ ਜੇ ਐਂਡ ਅਦਰਜ਼ ਸਾਂਝੀ ਸਰਕਾਰ ਆ ਜੇ, ਕਿਸੇ ਦੀ ਆ ਜੇ, ਇਹ ਸਰਕਾਰਾਂ ਜਿਹੜੀਆਂ ਜਥੇਬੰਦੀਆਂ ਨੂੰ ਕੁਚਲ ਕੇ ਰੱਖ ਦੇਣਗੀਆਂ, ਜਥੇਬੰਦੀਆਂ ਨੂੰ ਕੁਚਲ ਕੇ ਰੱਖ ਦੇਣਗੀਆਂ। ਦੂਜਾ ਜਿਹੜਾ ਇਹ ਧਰਨਾ ਅੱਜ, ਜੇ ਇਦੋਂ ਬਾਅਦ ਐਮਐਸਪੀ ਨਾ ਮਿਲੀ, ਇਹ ਕਿਸਾਨ ਯੂਨੀਅਨ ਦਾ ਆਖਰੀ ਧਰਨਾ ਹੋਊਗਾ। ਕਿਉਂਕਿ ਜਿਹੜੀ ਨਵੀਂ ਜਨਰੇਸ਼ਨ ਆ, ਉਹ ਨਾ ਤਾਂ ਉਹਨਾਂ ਨੂੰ ਜ਼ਮੀਨ ਵਿੱਚ ਮੋਹ ਹੈ, ਨਾ ਉਹਨਾਂ ਨੂੰ ਕੋਈ ਐਮਐਸਪੀ ਤੱਕ ਮਤਲਬ ਹੈ, ਤੇ ਨਾ ਹੀ ਉਹਨਾਂ ਦੇ ਇੰਨੇ ਐਡਜਸਟਿਵ ਸਿਸਟਮ ਤਕੜੇ ਆ, ਮਿਹਦੇ ਤਕੜੇ ਆ ਵੀ ਉਹ ਧਰਨੇ ਤੇ ਬੈਠ ਜਾਣਗੀਆਂ। ਜਿਹੜੀਆਂ ਨਵੀਂ ਜਨਰੇਸ਼ਨ ਹੈ, ਪੁਰਾਣੇ ਬੰਦੇ ਆ, ਚਲੋ ਮਰਨ ਵਰਤ ਨਾਲ ਵੀ ਬੰਦਾ ਮਰ ਸਕਦਾ ਹੈ, ਐਕਸੀਡੈਂਟ ਨਾਲ ਵੀ ਮਰ ਸਕਦਾ, ਹਾਰਟ ਅਟੈਕ ਵੀ ਹੋ ਸਕਦਾ। ਉਹ ਤਾਂ ਕੁਦਰਤ ਦਾ ਨਿਯਮ ਹੈ, ਜਿਹੜਾ ਉਹਦਾ ਲਿਖਿਆ ਹੈ, ਜੋ ਪਾਣੀ ਅੰਨ ਪਾਣੀ ਲਿਖਿਆ ਉਹਦਾ, ਉਹ ਬੰਦਾ ਉਸ ਰਾਹ ਜਾਂਦਾ। ਪਰ ਅਣਾਈ ਮੌਤ ਨਾ ਮਰਿਆ ਕਰੋ, ਬਿਨਾਂ ਮਤਲਬ ਧਰਨੇ ਲਾਉਣੇ, ਬਿਨਾਂ ਮਤਲਬ ਮਰਨ ਵਰਤ ਰੱਖਣੇ। ਤੇ ਗੁਰਸਿੱਖ ਗੁਰਮੱਤ ਦੇ ਵਿੱਚ ਤਾਂ ਇਹਨੂੰ ਮਨਮਤ ਕਿਹਾ ਗਿਆ। ਜਿਵੇਂ ਇੱਕ ਇਸਤਰੀ ਵਰਤ ਰੱਖਦੀ ਹੈ ਤਾਂ ਗੁਰਬਾਣੀ ਦੇ ਵਿੱਚ ਗੁਰਬਾਣੀ ਦਾ ਫਰਮਾਨ ਹੈ, ਪਾਵਨ ਬਾਣੀ ਕਹਿੰਦੀ ਹੈ, ਛੋਡੇ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਉਰੰਡ। ਜਿਹੜੀ ਔਰਤ ਵਰਤ ਰੱਖਦੀ ਆ, ਨਾ ਵਿਆਹੀਆਂ ਚ ਨਾ ਰੰਡੀਆਂ ਚ। ਤੇ ਇੱਕ ਪੰਜਾਹ ਪੰਜਾਹ ਦਿਨ, ਸੱਠ ਸੱਠ ਦਿਨ ਵਰਤ ਰੱਖਣਾ, ਇਹ ਗੁਰਮੱਤ ਦੇ ਵਿਰੁੱਧ ਹੈ। ਉਹਦੇ ਵਿੱਚ ਮਾਨ ਮਰਯਾਦਾ ਦੇ ਮਰਯਾਦਾ ਦੇ ਤਹਿਤ ਇਹ ਮਨਮੱਤ ਚੀਜ਼ ਹੈ। ਗੁਰਸਿੱਖ ਬੰਦੇ ਨੂੰ ਵਰਤ ਨਹੀਂ ਰੱਖਣੇ ਚਾਹੀਦੇ। ਠੀਕ ਹੈ, ਸਾਡੀਆਂ ਮੰਗਾਂ ਹੈ, ਬਹੁਤ ਕੁਝ ਹੋਰ ਹੈਗਾ, ਰਸਤੇ ਬਲੌਕ ਕਰਨੇ, ਇਹ ਕੋਈ ਮੰਗਾਂ ਨਹੀਂ ਹੈਗੀਆਂ। ਇਸ ਤਰ੍ਹਾਂ ਜਿਹੜੀਆਂ ਸਰਕਾਰਾਂ ਆਪਾਂ ਚੁਣਦੇ ਆਂ, ਉਦੋਂ ਲਾਲਾ ਲਾਲਾ ਕਰਕੇ ਆਪਾਂ ਵੋਟਾਂ ਪਾ ਦਿੰਦੇ ਹਾਂ ਜੀ, ਬਦਲਾਅ ਲਿਆਵਾਂਗੇ, ਆਪਾਂ ਇਹਦਾ ਕਰਾਂਗੇ, ਆਪਾਂ ਉਹਦਾ ਕਰਾਂਗੇ। ਸੋਚ ਸਮਝ ਕੇ ਵੀ ਯਾਰ ਇਹ ਬੰਦਾ ਉੱਥੇ ਜਾ ਕੇ ਕੁਝ ਕਰੂਗਾ, ਜਾਂ ਸੰਵਿਧਾਨ ਨੂੰ ਪੜ੍ਹ ਲਓ। ਜਦੋਂ ਬੰਦਾ ਜਿੱਤ ਜਾਂਦਾ, ਉਹ ਸਹੁੰ ਖਾਂਦਾ ਸੰਵਿਧਾਨ ਦੀ, ਫਿਰ ਉਹਨੂੰ ਸਾਰਾ ਕੁਝ ਉਹਦੇ ਜਿਹੜੇ ਆਈ ਪੀ ਆਈ ਏ ਐਸ ਅਫਸਰ, ਆਈ ਪੀ ਨਹੀਂ, ਆਈ ਆਈ ਏ ਅਫਸਰ, ਉਹ ਗਾਈਡ ਕਰਦੇ ਆ ਵੀ ਆਹ ਜੀ ਆਪਣੀ ਇਨਕਮ ਹੈ। ਜਿੰਨੇ ਮੰਤਰੀ ਹੈ ਉਹਨਾਂ ਨੂੰ ਸਾਰਾ ਕੁਝ ਅਫਸਰ ਲਿਖ ਕੇ ਦਿੰਦੇ ਆ ਵੀ ਆਹ ਭਾਸ਼ਣ ਬੋਲਣਾ ਜੀ ਤੁਸੀਂ, ਆਹ ਤੁਸੀਂ ਆਹ ਕੰਮ ਐ ਬਣੂਗਾ। ਨੀਤੀ ਘਾੜੇ ਨੇ ਗੌਰਮੈਂਟ ਕੋਲੇ।
ਉਹ ਤੋਂ ਫਿਰ ਉਹ ਬਾਹਰ ਨਹੀਂ ਹੁੰਦਾ, ਫਿਰ ਆਪਾਂ ਕਹਿੰਦੇ ਉਹ ਤਾਂ ਵਿਕ ਗਿਆ ਜੀ, ਉਹ ਤਾਂ ਉਹਦਾ ਦੱਲਾ ਹੋ ਗਿਆ ਜੀ, ਇਹੋ ਜਿਹੇ ਸ਼ਬਦ ਬੋਲਦੇ ਆ। ਇਸ ਕਰਕੇ ਸੰਕੋਚ ਕਰੀਏ ਆਪਾਂ ਇਹਨਾਂ ਗੱਲਾਂ ਤੋਂ, ਪਹਿਲਾਂ ਸਮਝੀਏ ਵੀ ਆਹ ਐਕਟ ਕੀ ਕਹਿੰਦਾ, ਖੇਤੀਬਾੜੀ ਐਕਟ ਕੀ ਕਹਿੰਦਾ, ਕਿੰਨੀ ਇਨਕਮ ਹੈ, ਕਿੰਨਾ ਸਾਡਾ ਖਰਚਾ ਹੈ, ਸਾਰਾ ਉਹ ਕੈਲਕੂਲੇਟ ਹੁੰਦਾ। ਇਸ ਕਰਕੇ ਜਿਹੜਾ ਭਾਰਤ ਹੈ, ਭਾਰਤ ਵਿੱਚੋਂ ਜਿਹੜੀਆਂ ਯੂਨੀਅਨ ਹੈ, ਇਹਨਾਂ ਨੇ ਆਪ ਹੀ ਖਤਮ ਹੋ ਜਾਣਾ, ਕਿਉਂਕਿ ਸਮਾਂ ਬੜਾ ਕੀਮਤੀ ਹੈ ਤੇ ਮਹਿੰਗਾਈ ਦਾ ਯੁੱਗ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਤੋਂ ਦਸ ਬਾਰਾਂ ਸਾਲ ਅੱਗੇ ਆਪਾਂ ਪਤਾ ਨਹੀਂ ਰਹਿਣਾ, ਪਤਾ ਨਹੀਂ ਨਾ ਰਹਿਣਾ, ਆਉਣ ਵਾਲੇ ਦਸ ਬਾਰਾਂ ਸਾਲਾਂ ਦੇ ਵਿੱਚ ਜੋ ਬੰਦਾ ਕਿਰਤ ਕਰੂਗਾ ਉਹਨੂੰ ਰੋਟੀ ਮਿਲੂਗੀ, ਵਰਨਾ ਵਿਹਲੜਾਂ ਨੂੰ ਰੋਟੀ ਕਦੇ ਨਹੀਂ ਮਿਲਣੀ। ਇਸ ਚੀਜ਼ ਦਾ ਫਿਕਰ ਪੈ ਜਾਣਾ ਹੈਗਾ। ਕਿਉਂ? ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਨੇ ਖਤਮ ਹੋ ਜਾਣਾ। ਵਿਸ਼ਵਾਸ ਬੰਦੇ ਤੋਂ ਬੰਦੇ ਦਾ ਉੱਠਦਾ ਜਾ ਰਿਹਾ ਹੈ, ਸਹਿਣਸ਼ੀਲਤਾ ਖਤਮ ਹੁੰਦੀ ਜਾ ਰਹੀ ਹੈ, ਪੇਸ਼ੈਂਸ ਖਤਮ ਹੁੰਦੀ ਜਾ ਰਹੀ ਹੈ। ਸੋਸ਼ਲ ਮੀਡੀਆ ਨੇ ਜਿਹੜੇ ਲੋਕ ਪੱਟੇ ਹੋਏ ਹੈ, ਨੈਟਵਰਕ ਨੇ ਸਾਡੇ ਨੇ ਖਤਮ ਕਰੇ ਹੋਏ ਹੈ, ਜ਼ਮੀਰਾਂ ਖਤਮ ਕਰੀਆਂ ਹੋਈਆਂ। ਇਸ ਕਰਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੈ, ਉਹਨੂੰ ਘਰੇ ਭਾਈ ਵਿਹਲੜ ਬੰਦੇ ਨੂੰ ਕਿਸੇ ਨੇ ਰੋਟੀ ਨਹੀਂ ਦੇਣੀ। ਤੇ ਜੇ ਉਹ ਕਹੂਗਾ ਮੈਂ ਲੰਗਰ 'ਚ ਜਾ ਖਾ ਲੂੰ, ਉਹ ਵੀ ਪੰਜ ਦਿਨ ਦੇਣਗੇ, ਦਸ ਦਿਨ ਦੇਣਗੇ, ਉਹ ਵੀ ਕਹਿ ਦੇਣਗੇ ਵੀ ਤੇਰਾ ਯਾਰ ਰੋਜ਼ ਦਾ ਕੰਮ ਹੈ, ਜਾਂ ਇੱਥੇ ਭਾਂਡੇ ਮਾਂਜ ਜਾਂ ਸੇਵਾ ਕਰ। ਇਸ ਕਰਕੇ ਜਿਹੜਾ ਹੈਗਾ ਆਉਣ ਵਾਲਾ ਸਮਾਂ ਘਾਤਕ ਹੈ, ਇਹ ਚੀਜ਼ਾਂ ਨੇ ਆਪ ਹੀ ਖਤਮ ਹੋ ਜਾਣਾ, ਕਿਉਂਕਿ ਬਾਂਸ ਨੂੰ ਕਦੇ ਅੱਗ ਨਹੀਂ ਲਾਉਂਦਾ। ਬਾਂਸ ਨੂੰ ਕਦੇ ਅੱਗ ਲਾਉਂਦੇ ਦੇਖਿਆ? ਬਾਂਸ ਜਦੋਂ ਹਨੇਰੀ ਆਉਂਦੀ ਇੱਕ ਇੱਕ ਦੂਜੇ ਨਾਲ ਘਸਦਾ ਨਾ ਜਦੋਂ, ਤੇ ਉਹ ਚੰਗਿਆੜੇ ਕੱਢਦਾ, ਉਹਦੇ ਵਿੱਚ ਬਰੋਜਾ ਹੁੰਦਾ ਤੇ ਹਜ਼ਾਰਾਂ ਜੰਗਲਾਂ ਦੇ ਜੰਗਲ ਤਬਾਹ ਕਰ ਦਿੰਦਾ। ਉੱਥੇ ਜਾਨਵਰ ਵੀ ਮਾਰੇ ਜਾਂਦੇ ਆ। ਉਹਨਾਂ ਨੇ ਤਾਂ ਮਰਨਾ ਹੀ ਹੈ, ਮੱਚਣਾ ਹੀ ਹੈ, ਪਰ ਉਹਦੇ ਵਿੱਚ ਜਿਹੜੇ ਪੰਛੀ ਹੈ, ਜਾਨਵਰ, ਉਹ ਪੀਸੇ ਜਾਂਦੇ ਆ। ਇਸ ਕਰਕੇ ਇਹਨਾਂ ਆਗੂਆਂ ਨੇ ਤੇ ਇਸ ਰਾਹ ਜਾਣਾ ਹੈ। ਜਿਹੜਾ ਸਾਡਾ ਛੋਟਾ ਕਿਸਾਨ ਹੈ, ਉਹ ਵਿਚਾਰਾ ਦਲਦਲ 'ਚ ਫਸ ਜਾਂਦਾ। ਠੀਕ ਹੈ, ਲਾਲਚ ਦੇ ਕੇ ਲੈ ਜਾਂਦੇ ਆ ਵੀ ਆਹ ਕੁਝ ਦੇਵਾਂਗੇ, ਆਹ ਦੇਵਾਂਗੇ, ਆਪਾਂ ਨੂੰ ਆਹ ਮਿਲੂਗਾ। ਨਹੀਂ ਪਤਾ ਹੁੰਦਾ। ਜੇ ਉਹਨੂੰ ਇੰਨਾ ਹੀ ਪਤਾ ਹੁੰਦਾ, ਉਹ ਪੜ੍ਹ ਲਿਖ ਕੇ ਹੋਰ ਕੰਮ ਕਰ ਲੈਂਦਾ। ਜਿਹੜੇ ਤਕੜੇ ਲੋਕ ਨੇ, ਅਮੀਰ ਲੋਕ ਨੇ, ਉਹਨਾਂ ਨੇ ਸਾਰਾ ਕੁਛ ਕੈਲਕੂਲੇਟ ਕਰਕੇ ਖੇਤੀਆਂ ਛੱਡਤੀਆਂ, ਠੇਕਿਆਂ ਤੇ ਜ਼ਮੀਨਾਂ ਦਿੱਤੀਆਂ ਹੁੰਦੀਆਂ, ਸੰਦ ਸਾਰੇ ਵੇਚਤੇ। ਹੁਣ ਜਿਹੜੇ ਬੰਦੇ ਕੋਲੇ ਦਸ ਲੱਖ ਦੀ ਕੰਬਾਈਨ ਆ, ਪੰਜ ਲੱਖ ਦਾ ਟਰੈਕਟਰ ਹੈ, ਡੇਢ ਲੱਖ ਦੀ ਟਰਾਲੀ ਹੈ, ਹੋਰ ਪੰਜ ਚਾਰ ਲੱਖ ਦੇ ਸੰਦ ਹੈ, ਉਹਦੇ ਵਾਸਤੇ ਦਸ ਲੱਖ ਦਾ ਵਾਗਲ ਚਾਹੀਦਾ, ਤਾਂ ਉਹਦੇ ਕੋਲੇ ਪੰਜਾਹ ਲੱਖ ਰੁਪਏ ਦਾ ਪ੍ਰੋਜੈਕਟ ਹੈਗਾ। ਤੇ ਪੰਜਾਹ ਲੱਖ ਰੁਪਇਆ ਜੇ ਉਹ ਆੜ੍ਹਤੀਏ ਕੋਲੇ ਜਾਂ ਚੰਗੇ ਬੰਦੇ ਕੋਲੇ ਜਾਂ ਬੈਂਕ ਕੋਲੇ ਪੰਜਾਹ ਪੈਸੇ ਤੇ ਵੀ ਦਿੰਦਾ, ਉਹਨੂੰ ਪੱਚੀ ਹਜ਼ਾਰ ਰੁਪਇਆ ਮਹੀਨਾ ਆਈ ਜਾਂਦਾ। ਤਿੰਨ ਲੱਖ ਰੁਪਇਆ ਸਾਲ ਦਾ ਆ ਗਿਆ, ਤੇ ਨਾਲੇ ਉਹ ਸੰਦ ਅੱਧ ਮੁੱਲ ਵਿਕਣਗੇ।
ਉਹ ਕਿਉਂ ਕਰੂਗਾ ਭਾਈ? ਉਸ ਤੋਂ ਬਾਅਦ ਉਹ ਠੇਕਾ ਹਰ ਸਾਲ ਪੰਜ ਹਜ਼ਾਰ ਵਧਾਉਂਦਾ। ਉਹਨਾਂ ਦੀ ਯੂਨੀਅਨ ਹੈ, ਉਹਨਾਂ ਬੰਦੇ ਯੂਨੀਅਨ ਹੈ ਜਿਹੜੇ ਕਾਮਯਾਬ ਹੈ। ਜਿਹੜੇ ਸਾਡੇ ਵਾਲੇ ਨੇ, ਛੋਟੇ ਸਾਡੇ ਕਿਸਾਨ ਹੈ, ਸਾਡੇ ਵਰਗੇ ਹੈ, ਉਹ ਉਹ ਆ ਯੂਨੀਅਨ ਉਹਨਾਂ ਦੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਭਾਰਤ ਸਰਕਾਰ ਹੈ ਜਾਂ ਕੋਈ ਵੀ ਸਰਕਾਰ ਹੈ, ਚਾਹੇ ਰਾਜਾਂ ਦੀ ਸਰਕਾਰ ਹੈ, ਇਹ ਯੂਨੀਅਨਾਂ ਨੂੰ ਕੁਚਲ ਕੇ ਰੱਖ ਦੇਣਗੀਆਂ। ਤੇ ਇਹ ਜਿਹੜਾ ਹੈਗਾ ਐਮਐਸਪੀ ਜੇ ਨਾ ਮਿਲੀ ਤਾਂ ਆਖਰੀ ਧਰਨਾ ਹੋਊਗਾ। ਡੱਲੇਵਾਲ ਸਾਹਿਬ ਨੂੰ ਹੁਣ ਪੁੱਛ ਲਓ ਜਾ ਕੇ ਵੀ ਦੁਬਾਰੇ ਮਰਨ ਵਰਤ ਤੇ ਬੈਠਣਾ, ਉਹ ਨਹੀਂ ਬਹਿੰਦਾ, ਕਿਉਂਕਿ ਜੀਵਨ ਬੜਾ ਉੱਤਮ ਹੈ। ਇਹ ਠੀਕ ਹੈ ਗੱਲ ਕੌੜੀ ਲੱਗੂ ਕਈਆਂ ਨੂੰ, ਵਿਰੋਧ ਵੀ ਕਰਨਗੇ। ਉਹਦੀ ਆਤਮਾ ਨੂੰ ਪੁੱਛ ਲਓ ਦਸ ਦਿਨਾਂ ਨੂੰ ਜਾ ਕੇ ਵੀ ਦੁਬਾਰੇ ਬੈਠਣਾ, ਉਹ ਨਹੀਂ ਬਹਿੰਦਾ, ਮੈਂ ਨਹੀਂ ਇਹਰਾ ਪੈਂਦਾ, ਕਿਉਂਕਿ ਵੱਡਾ ਕੰਮ ਹੈ, ਵੱਡਾ ਕੰਮ ਹੈ ਇਹ। ਜੇ ਬੱਤੀ ਦੀਆਂ ਬੱਤੀ ਯੂਨੀਅਨ ਯੂਨੀਅਨਾਂ ਹੁੰਦੀਆਂ ਇਕੱਠੀਆਂ, ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰੀ ਹੁੰਦੀ, ਫਿਰ ਉਹ ਕੀ ਸਹਿਯੋਗ ਦਿੰਦੇ ਆ? ਵੋਟ ਪਾਈ ਜਾਂਦੀ ਇਹਨੂੰ ਕਹਿੰਦੇ ਆ। ਜੇ ਵੋਟ ਪਾਈ ਜਾਂਦੀ ਨਾ, ਜੇ ਬਹੁਮਤ ਹੁੰਦੀ, ਫਿਰ ਜਾ ਕੇ ਬਹਿੰਦੇ। ਐਵੇਂ ਕਿਉਂ ਯਾਰ ਮਰੀ ਜਾਂਦੇ ਤੁਸੀਂ ਬਿਨਾਂ ਮਤਲਬ ਤੋਂ? ਖੜਾ ਕੋਈ ਤੁਹਾਡਾ ਕੀ ਤੁਹਾਨੂੰ ਸ਼ਾਬਾਸ਼ੀ ਮਿਲ ਜਾਣੀ ਹੈ? ਸੋ ਇਸ ਕਰਕੇ ਸਾਨੂੰ ਆਉਣ ਵਾਲੇ ਸਮੇਂ ਦੇ ਵਾਸਤੇ, ਸਾਡੇ ਭਵਿੱਖ ਵਾਸਤੇ ਸੋਚਣ ਦੀ ਜ਼ਰੂਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।